ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ sada Punjab the punjab team ਵਾਲਿਆਂ ਦੀ ਗੱਡੀ ਬਾਰੇ ਦੱਸਾਂਗੇ ਤੇ ਉਹਨਾਂ ਨੇ ਜਿਹੜੀ ਨਵੀਂ ਗੱਡੀ ਲਈ ਆ। ਸੋ ਪਹਿਲਾਂ ਤਾਂ sada Punjab the punjab team ਨੂੰ ਬਹੁਤ ਬਹੁਤ ਮੁਬਾਰਕਾਂ ਨਵੀਂ ਗੱਡੀ ਲਈ। ਸੋ ਜਿਵੇਂ ਕਿ ਪਹਿਲਾਂ ਵਿੱਕੀ ਵੀਰ ਜੀ ਨੇ ਗੱਡੀ ਲਈ ਸੀ ਸਕਾਰਪੀਓ ਤੇ ਹੁਣ ਕੰਵਲ ਭਾਜੀ ਨੇ ਵੀ ਗੱਡੀ ਲੈ ਲਈ ਆ। ਸੋ ਉਹਨਾਂ ਨੇ ਆਪਣਾ ਇੱਕ ਵਲੌਗ ਵੀ ਸਾਂਝਾ ਕੀਤਾ ਹੈ ਤੇ ਪਰ ਉਹਨਾਂ ਨੇ ਅਜੇ ਤੱਕ ਇਹ ਰਿਵੀਲ ਨਹੀਂ ਕੀਤਾ ਕਿ ਉਹਨਾਂ ਨੇ ਕਿਹੜੀ ਗੱਡੀ ਲਈ ਆ। ਸੋ ਜਿਵੇਂ ਕਿ ਆਪਾਂ ਉਹਨਾਂ ਦੇ ਵਲੌਗ ਵਿੱਚ ਦੇਖਿਆ ਹੈ ਕਿ ਉਹ ਬਹੁਤ ਜ਼ਿਆਦਾ ਖੁਸ਼ ਨੇ ਸਾਰੇ ਜਾਣੇ। ਇਹ ਗੱਡੀ ਕੰਵਲ ਭਾਜੀ ਨੇ ਆਪਣੇ ਡੈਡੀ ਨੂੰ ਸਰਪ੍ਰਾਈਜ਼ ਵਿੱਚ ਦੇਣੀ ਆ ਤੇ ਉਹਨਾਂ ਨੂੰ ਅਜੇ ਤੱਕ ਘਰਦਿਆਂ ਨੂੰ ਕਿਸੇ ਨੂੰ ਵੀ ਨਹੀਂ ਪਤਾ ਹੈਗਾ, ਜਿਵੇਂ ਕਿ ਉਹਨਾਂ ਦੀ ਮੰਮੀ ਤੇ ਉਹਨਾਂ ਦੇ ਡੈਡੀ ਨੂੰ। ਤੇ ਉਹਨਾਂ ਨੇ ਪਲਾਨ ਬਣਾਇਆ ਕਿ ਸਰਪ੍ਰਾਈਜ਼ ਦਿੱਤਾ ਜਾਵੇ ਤਾਂ ਜੋ ਘਰ ਜਦ ਗੱਡੀ ਆਵੇ ਤੇ ਉਹਨਾਂ ਦੇ ਰਿਐਕਸ਼ਨ ਦੇਖੇ ਜਾਣ ਕਿ ਉਹਨਾਂ ਨੂੰ ਕਿੰਨੀ ਖੁਸ਼ੀ ਹੁੰਦੀ ਆ। ਸੋ ਜਿਵੇਂ ਕਿ ਗੱਡੀ ਲੈਣ ਲਈ ਸਿਰਫ ਕੰਵਲ ਵੀਰ ਜੀ ਤੇ ਸੰਦੀਪ, ਪ੍ਰੀਤ ਤੇ ਵਿੱਕੀ ਵੀਰ ਜੀ ਜਾਂਦੇ ਨੇ। ਤੇ ਜਿਵੇਂ ਕਿ ਤੁਸੀਂ ਵਲੌਗ ਵਿੱਚ ਦੇਖਿਆ ਕਿ ਅਜੇ ਉਹਨਾਂ ਨੇ ਗੱਡੀ ਜਿਹੜੀ ਆ ਉਸ ਦਾ ਵਲੌਗ ਨਹੀਂ ਪਾਇਆ, ਤਾਂ ਉਹ ਪਹੁੰਚ ਚੁੱਕੇ ਨੇ। ਅਗਲੇ ਵਲੌਗ ਵਿੱਚ ਪਤਾ ਲੱਗੇਗਾ ਕਿ ਉਹਨਾਂ ਨੇ ਕਿਹੜੀ ਗੱਡੀ ਲਈ ਆ ਤੇ ਗੱਡੀ ਵੀ ਰਿਵੀਲ ਕਰਨਗੇ। ਸੋ ਜਿਵੇਂ ਕਿ ਉਹਨਾਂ ਨੇ ਪਹਿਲਾਂ ਵੀ ਸਕਾਰਪੀਓ ਗੱਡੀ ਲਈ ਆ, ਉਸੇ ਤਰੀਕੇ ਨਾਲ ਉਹਨਾਂ ਇੱਕ ਵੱਡੀ ਗੱਡੀ ਹੀ ਡਿਸਾਈਡ ਕੀਤੀ ਹੋਈ ਆ ਤੇ ਉਹ ਕਿਹੜੀ ਆ, ਉਹ ਸਿਰਫ ਗੈਸ ਲਾਉਣ ਲਈ ਹੀ ਕਹਿ ਰਹੇ ਆ ਤੇ ਸਾਰੇ ਜਾਣੇ ਐਕਸਾਈਟ ਹੋ ਰਹੇ ਆ ਕਿ ਕਿਹੜੀ ਗੱਡੀ ਹੋਵੇਗੀ। ਸੋ ਸਾਰੇ ਜਾਣੇ ਗੈਸ ਲਾ ਕੇ ਦੇਖੋ ਕਿਹੜੀ ਗੱਡੀ ਹੋਵੇਗੀ। ਤੇ ਇੱਕ ਵਾਰ ਫੇਰ sada Punjab the punjab team ਨੂੰ ਬਹੁਤ ਬਹੁਤ ਮੁਬਾਰਕਾਂ ਨਵੀਂ ਗੱਡੀ ਦੀਆਂ ਤੇ ਜਲਦੀ ਜਲਦੀ ਗੱਡੀ ਨੂੰ ਰਿਵੀਲ ਕਰਨ ਤੇ ਆਪਾਂ ਵੀ ਦੇਖੀਏ। ਸੋ ਇਦਾਂ ਹੀ ਪ੍ਰਮਾਤਮਾ ਇਹਨਾਂ ਦੀਆਂ ਤਰੱਕੀਆਂ ਵਿੱਚ ਹੋਰ ਵਾਧਾ ਪਾਵੇ। ਸੋ ਸਾਰੇ ਜਾਣੇ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਆਪਾਂ ਤੁਹਾਡੇ ਲਈ ਇਦਾਂ ਦੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।